Hello and welcome guys, ਘੈਂਟ ਹੋਇਆ, ਪੂਰੇ ਘੈਂਟ। ਫਾਈਨਲੀ ਗਾਇਸ, ਦੇਖੋ ਕਿੰਨਾ ਬੱਦਲ ਆ। ਤੇ ਪਿਛਲੇ ਵੀਡੀਓ 'ਚ ਦੇਖਿਆ ਤੁਸੀਂ, ਮੀਂਹ ਮੂੰਹ ਨਹੀਂ ਆਇਆ ਸੀ, ਮੀਂਹ ਆ ਗਿਆ, ਹਟ ਗਿਆ ਸੀ। ਇਸ ਵੀਡੀਓ 'ਚ ਮੀਂਹ ਆਈ ਜਾਂਦਾ, ਦਿਖਾਉਣਾ ਤੁਹਾਨੂੰ ਮੀਂਹ। ਪਹਿਲਾਂ ਮੀਂਹ ਆਉਣ ਦੋ, ਫਿਰ ਮਿਲਦੇ ਹਾਂ ਤੁਹਾਨੂੰ। ਤੇ ਬੱਦਲ ਚੈੱਕ ਕਰੋ ਇੱਕ ਵਾਰੀ, ਪੂਰਾ ਓਕੇ ਦੀ ਰਿਪੋਰਟ ਆ ਤਾਂ ਹਨਾ। ਹਾਂ ਮੇਰੇ ਵੀਰ, ਤੇ ਮਿਲਦੇ ਹਾਂ ਤੁਹਾਨੂੰ ਜਦੋਂ ਮੀਂਹ ਮੂੰਹ ਆ ਗਿਆ। Hello and welcome guys, ਕਿਵੇਂ ਤੁਸੀਂ ਸਾਰੇ? ਘੈਂਟ ਹੋਇਆ, ਓਕੇ ਘੈਂਟ। ਫਾਈਨਲੀ ਇੱਕ ਵਾਰੀ ਚੈੱਕ ਕਰੋ, ਬੱਦਲ ਦੇਖੋ ਕਿੰਨਾ ਘੈਂਟ ਹੋਇਆ ਪਿਆ ਮੌਸਮ। ਐਂ ਲੱਗਦਾ ਜਿਵੇਂ ਜਨਵਰੀ ਕਣੀ, ਐਂ ਲੱਗਦਾ ਜਿਵੇਂ ਜਨਵਰੀ ਆ, ਹਨਾ। ਤੇ ਇਹ ਕਣੀਆਂ ਆਈ ਜਾਂਦੀਆਂ। ਤੁਸੀਂ ਪਿਛਲੇ ਵੀਡੀਓ 'ਚ ਦੇਖਿਆ ਵੀ ਮੀਂਹ ਨਹੀਂ ਆਉਂਦਾ ਸੀ, ਤੇ ਚੋਬਰ ਨੂੰ ਆਪਾਂ, ਬਾਈ ਨੂੰ ਆਪਾਂ ਲਪੇਟਤਾ ਸੀ ਪੂਰਾ। ਤੇ ਹੁਣ ਇਹ ਦੇਖੋ ਇੱਕ ਵਾਰੀ ਕਿੰਨਾ ਆਹ ਹੈਗਾ, ਬੱਦਲ ਬੁੱਦਲ ਫੁੱਲ ਹੋਏ ਪਿਆ। ਆਹ ਮੀਂਹ ਮੂੰਹ ਆ ਜਾਏ ਨਾ, ਨਜ਼ਾਰਾ ਆ ਜਾਊਗਾ। ਤੇ ਚੈੱਕ ਕਰੋ, ਕਣੀਆਂ ਆਈ ਜਾਂਦੀਆਂ ਦੇਖੋ। ਤੇ ਇੱਧਰ ਦੇਖੋ, ਪਤਾ ਨਹੀਂ ਕੀ ਯਾਰ, ਕੈਮਰੇ 'ਚ ਇਹੋ ਜਿਹਾ ਦਿਸਦਾ ਨਹੀਂ ਬੱਦਲ। ਹਾਂ, ਫੁੱਲ ਆ ਬੱਦਲ ਤਾਂ, ਕੈਮਰੇ 'ਚ ਨਹੀਂ ਦਿਸਦਾ ਪਿਆ, ਪਤਾ ਨਹੀਂ ਕਾਹਤੋਂ। ਕੈਮਰੇ 'ਚ ਦੇਖੋ ਸਾਫ਼। ਹਾਂ, ਓਕੇ ਦੀ ਰਿਪੋਰਟ ਆ ਮੇਰੇ ਵੀਰੋ। ਅੱਜ ਮੀਂਹ ਮੂੰਹ ਜ਼ਿਆਦਾ, ਡੋਰੀਆਂ ਧੋਤੀਆਂ। ਮਿਲਦੇ ਆ ਮੇਰੇ ਵੀਰੋ ਜਦੋਂ ਮੀਂਹ ਮੂੰਹ ਆ ਗਿਆ। ਕਰੋ ਮੇਰੇ ਵੀਰੋ, ਬੱਦਲ ਫੁੱਲ ਬਣ ਗਿਆ, ਵੇਖੋ ਹੁਣ, ਹੁਣ ਆਊਗਾ ਮੀਂਹ। ਇੱਧਰ ਚੱਲ ਰਹੀ ਹੈ ਚਾਹ, ਦੇਖੋ। ਹਨੇਰੀ ਆਊਗੀ ਮੈਨੂੰ ਲੱਗਦਾ ਪਹਿਲਾਂ। ਇੱਧਰ ਵੇਖੋ, ਐਂ ਲੱਗਦਾ ਨਾ ਜਿਵੇਂ ਜਨਵਰੀ ਹੁੰਦੀ ਹੈ। ਵਾਈਟ ਕਲਰ। ਤੇ ਬਾਕੀ ਮੇਰੇ ਵੀਰੋ, ਮੀਂਹ ਮੂੰਹ ਆਏ ਆਉਣ ਦੋ ਫੁੱਲ, ਫਿਰ ਮਿਲਦੇ ਤੁਹਾਨੂੰ। ਹਾਂਜੀ ਮੇਰੇ ਵੀਰੋ, ਇੱਧਰ ਤਾਂ ਹੋ ਗਿਆ ਸਾਫ਼ ਮੌਸਮ ਤੇ ਇੱਧਰ ਦੇਖੋ, ਇੱਧਰੋਂ ਚੜ੍ਹਿਆ ਹੁੰਦਾ, ਹੁਣ ਆਊਗਾ ਮੀਂਹ। ਮੇਰੇ ਵੀਰੋ ਚੈੱਕ ਕਰੋ, ਦੇਖੋ ਕਿੰਨਾ ਮੀਂਹ ਮੀਂਹ ਆ ਗਿਆ, ਬੱਦਲ ਦੇਖੋ। ਤੇ ਉਹ ਘਰ ਉੱਥੇ ਜਿਹੜੀ ਹੈਗੀ ਆ, ਹੈ ਨਾ, ਇੱਧਰੋਂ ਟੋਆ ਬਣੀ ਜਾਂਦਾ, ਜਦੋਂ ਇੱਧਰੋਂ ਪਾਣੀ ਜਾਂਦਾ, ਵੇਖੋ ਟੋਆ ਬਣੀ ਜਾਂਦਾ, ਹੈ ਨਾ, ਤੜਕੇ ਦਿਖਾਇਆ ਸੀ ਤੁਹਾਨੂੰ ਤੇ ਪਹਿਲਾਂ ਵਾਲੀ ਪਿਛਲੇ ਵੀਡੀਓ 'ਚ। ਤੇ ਉਹ ਹੁਣ ਜ਼ਿਆਦਾ ਵੱਧ ਗਿਆ ਹੋਣਾ, ਕਿਉਂਕਿ 3 ਘੰਟੇ ਹੋ ਗਏ ਮੀਂਹ ਆਈ ਜਾਂਦੇ ਨੂੰ ਤੇ ਹਜੇ ਤੱਕ ਮੀਂਹ ਨਹੀਂ ਹਟਿਆ, ਹੈ ਨਾ, ਹਜੇ ਵੀ ਆਈ ਜਾਂਦਾ ਦੇਖੋ। ਤੇ ਤਾਂ ਕਰਕੇ ਹਜੇ ਉੱਥੇ ਇੱਕ ਮੈਂ ਜਾ ਨਹੀਂ ਸਕਿਆ, 3 ਘੰਟੇ ਹੋ ਗਏ ਮੀਂਹ ਆਈ ਜਾਂਦੇ ਨੂੰ, ਮੀਂਹ ਨਹੀਂ ਹਟਿਆ ਹਜੇ। ਪਰ ਉਹ ਦੇਖੋ ਉੱਥੇ ਤੇ ਪਾਣੀ ਆਈ ਜਾਂਦਾ। ਪਹਿਲਾਂ ਤਾਂ ਜ਼ਿਆਦਾ ਸੀ, ਹੁਣ ਤਾਂ ਘੱਟ ਗਿਆ ਮੀਂਹ, ਹੁਣ ਤਾਂ ਘੱਟ ਹੋ ਗਿਆ, ਹੈ ਨਾ। ਦੇਖੋ ਪਾਣੀ ਪਾਣੀ ਕਰਤਾ ਸਾਰੇ। ਪਹਿਲਾਂ ਫੁੱਲ ਤੇਜ਼ ਆਈ ਜਾਂਦਾ ਸੀ ਮੀਂਹ, ਹੁਣ ਉਹ ਉੱਥੇ ਦੇਖਾਂਗੇ ਜਾ ਕੇ। ਤੇ ਆਪਾਂ ਚੋਬਰ ਦੇ ਵੀ ਦੇਖਾਂਗੇ, ਉੱਥੇ ਤੜਕੇ ਪਾਣੀ ਥੋੜ੍ਹਾ ਜਿਹਾ ਸੀ, ਹੁਣ ਦੇਖਾਂਗੇ ਟਾਇਰ ਟੱਪ ਗਿਆ ਕਿ ਪਹਿਲਾਂ ਟਾਇਰ ਤੋਂ ਪਿੱਛੇ ਸੀ, ਹੁਣ ਦੇਖਾਂਗੇ ਟਾਇਰ ਤੋਂ ਅੱਗੇ ਹੈਗਾ ਕਿ ਨਹੀਂ। ਫੁੱਲ ਆਇਆ, ਟੱਪ ਗਿਆ ਹੋਣਾ ਟਾਇਰ ਤਾਂ। ਤੇ ਬਾਕੀ ਮੇਰੇ ਵੀਰੋ ਬੱਦਲ ਚੈੱਕ ਕਰੋ, ਫੁੱਲ ਬਣਿਆ ਖੜ੍ਹਾ। ਤੇ 3 ਘੰਟੇ ਦਾ ਹੋ ਗਏ, ਹੋਰ ਦੇਖਦੇ ਹਾਂ ਕਿੰਨੇ ਕੁ ਚਿਰ ਬਾਅਦ ਹਟਦਾ ਮੀਂਹ, ਬਾਅਦ 'ਚ ਉਹਨੂੰ ਦੇਖਦੇ ਹਾਂ ਚੱਲ ਕੇ, ਠੀਕ ਆ ਮੇਰੇ ਵੀਰੋ। ਤੇ ਬਾਕੀ ਮੇਰੇ ਵੀਰੋ ਚੈੱਕ ਕਰੋ ਤਾਹਾਂ ਤੋਂ ਪੂਰਾ ਲੁੱਕ। ਦੇਖੋ ਮੀਂਹ ਆਈ ਜਾਂਦਾ, 12 ਵੱਜ ਗਏ, ਫਿਰ ਮਿਲਦੇ ਮੇਰੇ ਵੀਰੋ। ਕੇਰਾਂ ਗੁਰੂ ਘਰ ਅਨਾਊਂਸਮੈਂਟ ਕਰਦੇ ਪਤਾ ਨਹੀਂ ਕਾਹਦੀ। ਤੇ ਦੇਖੋ ਇੱਕ ਵਾਰੀ ਮੀਂਹ, ਹੈ ਨਾ, ਤੇ ਖੇਤ 'ਚ ਵੇਖੋ ਪਾਣੀ ਪਾਣੀ ਹੋ ਗਿਆ। 4 ਘੰਟੇ ਹੋ ਗਏ, 4 ਮੇਰੇ ਵੀਰੋ, 1 ਘੰਟੇ ਬਾਅਦ ਬਣਾ ਲੱਗਿਆ ਮੈਂ ਬਾਅਦ 'ਚ, ਉਦੋਂ ਬਾਅਦ 'ਚ ਆਹ ਤਾਂ ਮੈਂ 1 ਘੰਟੇ ਬਾਅਦ ਆਇਆ ਹਨਾ। ਫਿਰ ਮਿਲਦੇ ਮੇਰੇ ਵੀਰੋ। ਤੇ ਬਾਕੀ ਮੌਸਮ ਹਜੇ ਤੀਕਰ ਵੀ ਸਾਫ਼ ਨਹੀਂ ਹੋਇਆ, ਫੁੱਲ ਬੱਦਲ ਹੋਏ ਪਏ ਆ, ਐਂ ਲੱਗਦਾ ਜਰਾ ਅੱਜ ਹਟਦਾ ਹੀ ਨਹੀਂ, ਆਥਣ ਤੀਕਰ ਹੀ ਹੋਊਗਾ, ਹੈ ਨਾ। ਤਾਂ ਅੱਜ ਮਤਲਬ ਕੱਲ੍ਹ ਵੀਡੀਓ ਨਹੀਂ ਆਈ ਹੋਊਗੀ, ਆਈ ਹੋਣੀ, ਹੈ ਨਾ, ਕਹਿਣ ਦਾ ਮਤਲਬ ਵੀ ਪਰਸੋਂ ਵੀਡੀਓ ਨਹੀਂ ਆਈ, ਹੈ ਨਾ, ਤਾਂ ਨਹੀਂ ਆਈ ਮੇਰੇ ਵੀਰੋ, ਮੀਂਹ ਨਹੀਂ ਹਟਿਆ ਦੇਖੋ ਪਰਸੋਂ। ਤੇ ਬਾਕੀ ਫੁੱਲ ਗੱਜੀ ਜਾਂਦਾ। ਤੇ ਦੇਖੋ ਖੇਤ ਕੰਨੀ ਪਾਣੀ ਓ ਪਾਣੀ ਹੋ ਗਿਆ ਖੇਤਾਂ 'ਚ। ਤੇ ਇੱਧਰ ਦੇਖੋ। ਤੇ ਬਾਕੀ ਮੇਰੇ ਵੀਰੋ ਫਿਰ ਦੇਖਦੇ ਹਾਂ, ਹਟ ਹੁਟ ਜੇ ਤਾਂ ਤੁਹਾਨੂੰ ਉੱਥੇ ਟੋਆ ਦਿਖਾਉਣੇ ਆ, ਉੱਥੇ ਥੱਲੇ ਉੱਥੇ ਕਿੰਨਾ ਕੁ ਡੂੰਘਾ ਉੱਠ ਹੋਇਆ ਹੋਣਾ। 4 ਘੰਟੇ ਹੋ ਗਏ ਮੀਂਹ ਆਈ ਜਾਂਦੇ ਨੂੰ, 12 ਵੱਜ ਗਏ, 12 ਵੀ 1 ਵੱਜ ਗਿਆ ਬਸ, 2 ਮਿੰਟ ਰਹਿ ਗਏ 1 ਵਜਣ 'ਚ। ਦੇਖੋ ਇੱਕ ਵਾਰੀ। ਤੇ ਬਾਕੀ ਚੈੱਕ ਕਰੋ, ਓਕੇ ਦੀ ਰਿਪੋਰਟ। ਉੱਧਰ ਦੇਖੋ।
ਤੇ ਬਾਕੀ ਸੜਕਾਂ ਤੇ ਪਾਣੀ ਪਾਣੀ ਹੋ ਗਿਆ ਉੱਧਰ, ਉਹ ਸੜਕ ਤੇ ਉੱਥੇ ਹਨਾ, ਇੱਧਰ ਵੀ ਪਾਣੀ ਓ ਪਾਣੀ ਦੇਖੋ ਬਾਹਰ, ਉਹ ਸੜਕ ਤੇ ਵੀ ਪਾਣੀ ਓ ਪਾਣੀ ਹੋ ਗਿਆ। ਤੇ ਬਾਕੀ ਮੇਰੇ ਵੀਰੋ ਤੁਹਾਨੂੰ ਤੇ ਦੇਖੋ ਇੱਕ ਵਾਰੀ, ਅੱਜ ਤਾਂ ਦੇਖ ਲਓ ਮੀਂਹ ਦਾ ਫੁੱਲ। ਤੇ ਇਸ ਵੀਡੀਓ ਨੂੰ ਬਸ ਇੱਥੇ ਐਂਡ ਕਰਦੇ ਹਾਂ। ਉਹ ਨੈਕਸਟ ਵੀਡੀਓ 'ਚ ਦਿਖਾਵਾਂਗਾ ਤੁਹਾਨੂੰ ਉੱਥੇ ਟੋਆ ਤੇ ਚੋਬਰ ਚੁੱਬਰ ਆਪਣਾ ਪਾਣੀ ਪੂਣੀ ਕਿੰਨਾ ਹੋ ਗਿਆ, ਤੇ ਨਾਲੇ ਧੋਵਾਂਗੇ ਆਪਾਂ ਬਾਜ ਨੂੰ ਆਪਣੇ ਨੂੰ, ਉੱਥੇ ਥੱਲੇ ਖੜਾ ਉੱਥੇ ਨਾਲੇ ਧੋਵਾਂਗੇ ਬਾਜ ਨੂੰ, ਤੇ ਤੁਹਾਨੂੰ ਦਿਖਾਵਾਂਗੇ, ਵੀਡੀਓ ਬਣਾਵਾਂਗੇ। ਤੇ ਬਾਕੀ ਮੀਂਹ ਮੂੰਹ ਹਟ ਜਾਣ ਦਿਓ, ਫਿਰ ਆਪਾਂ ਨੈਕਸਟ ਵੀਡੀਓ ਚਾਲੂ ਕਰਦੇ ਹਾਂ। ਇਸ ਵੀਡੀਓ ਨੂੰ ਬਸ ਇੱਥੇ ਐਂਡ ਕਰਦੇ ਹਾਂ, ਕਿਉਂਕਿ ਮੇਰੇ ਵੀਡੀਓ ਫਿਰ ਲੰਬੀ ਬਾਹਲੀ ਹੋ ਜਾਂਦੀ ਹੈ ਤੇ ਫਿਰ ਅਪਲੋਡ ਕਰਨੀ ਔਖੀ ਹੋ ਜਾਂਦੀ ਹੈ, ਵੀਡੀਓ ਅਪਲੋਡ ਨਹੀਂ ਹੁੰਦੀ ਛੇਤੀ, ਨਾ ਹੀ ਐਡੀਟਿੰਗ ਹੋਵੇ, ਤਾਂ ਕਰਕੇ ਮੈਂ ਕੇਰਾਂ ਛੋਟੀ ਛੋਟੀ ਜਿਹੀ ਹੀ ਅਪਲੋਡ ਕਰਦਾ। ਤੇ ਬਾਕੀ ਠੀਕ ਹੈ ਮਿੱਤਰੋ, ਤੇ ਬਾਕੀ ਠੀਕ ਹੈ ਮਿੱਤਰੋ, ਅੱਜ ਦੀ ਵੀਡੀਓ ਜੇ ਵਧੀਆ ਲੱਗੇ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਬਾਏ ਬਾਏ ਮਿੱਤਰੋ, ਮਿਲਦੇ ਨੈਕਸਟ ਵੀਡੀਓ 'ਚ। ਤੇ ਚੈੱਕ ਕਰ ਲਓ ਇੱਕ ਵਾਰੀ ਮੌਸਮ ਬਹੁਤ ਘੈਂਟ ਆ ਅੱਜ, ਸਾਰਾ ਦਿਨ ਐਵੇਂ ਹੀ ਰਵੇ ਨਾ। ਤੇ ਇੱਥੇ ਆਪਾਂ ਬਾਜ ਚੋਬਰ ਨੂੰ ਧੋਵਾਂਗੇ, ਬਾਜ ਨੂੰ ਧੋਵਾਂਗੇ, ਚੋਬਰ ਤਾਂ ਅੰਦਰ ਹੀ ਖੜਾ ਰਹੂਗਾ, ਜੇ ਆਪਾਂ ਬਾਹਰ ਕੱਢਾਂਗੇ ਤਾਂ ਫਸ ਜੂਗਾ ਉਹ। ਤੇ ਉੱਥੇ ਟੋਆ ਦਿਖਾਵਾਂ, ਠੀਕ ਆ ਮੇਰੇ ਵੀਰੋ। ਬਾਕੀ ਇੱਧਰ ਉੱਧਰ ਦਿਖਾ ਦਾਂਗੇ ਤੁਹਾਨੂੰ ਥੱਲੇ ਨਵੀਂ ਮਿੱਟੀ ਸਿੱਟੀ ਇੱਧਰ। ਤੇ ਬਾਕੀ ਠੀਕ ਆ, ਬਾਏ।